ਅੱਜ ਜਿਹੜੀ ਘਟਨਾ ਬਾਰੇ ਗੱਲਬਾਤ ਆਪਾਂ ਕਰਾਂਗੇ, ਇੱਕ ਘਟਨਾ ਦੇ ਵਿੱਚ ਜਿਹੜਾ ਮੁਜਰਮ ਹੁੰਦਾ ਉਹ 14 ਸਾਲ ਜਿਹੜੀ ਪੁਲਿਸ ਨੂੰ ਧੋਖਾ ਦਿੰਦਾ ਰਹਿੰਦਾ। ਆਖਰ 14 ਸਾਲ ਬਾਅਦ ਉਹ ਪੁਲਿਸ ਦੀ ਸੂਝ-ਬੂਝ ਨਾਲ ਕਿਵੇਂ ਫੜਿਆ ਜਾਂਦਾ ਹੈ? ਅੱਜ ਦੀ ਆਪਾਂ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਜਿਹੜੀ ਇਹ ਘਟਨਾ ਹੈ 2010 ਦੀ, 30 ਜੁਲਾਈ 2010, ਚੰਡੀਗੜ੍ਹ। ਚੰਡੀਗੜ੍ਹ ਦੀ ਇਹ ਘਟਨਾ ਹੈ। ਉਸ ਦਿਨ ਨੇਹਾ ਨਾਮ ਦੀ ਇੱਕ ਲੜਕੀ, ਜਿਹੜੀ ਕਿ ਇੰਗਲਿਸ਼ ਸਪੀਕਿੰਗ ਦਾ ਕੋਰਸ ਕਰਦੀ ਹੁੰਦੀ ਹੈ, ਉਹ ਆਪਣੇ ਘਰੋਂ ਜਾਂਦੀ ਹੈ। 22 ਸਾਲ ਉਹਦੀ ਉਮਰ ਹੁੰਦੀ ਹੈ ਤੇ ਆਪਣੇ ਘਰੋਂ ਜਾਂਦੀ ਹੈ, ਰੋਜ਼ ਜਾਂਦੀ ਹੈ ਤੇ ਦੇਰ ਰਾਤ ਉਹ ਵਾਪਸ ਆਉਂਦੀ ਹੈ ਟਿਊਸ਼ਨ ਤੋਂ, ਤੇ 30 ਜੁਲਾਈ ਨੂੰ ਉਹ ਵਾਪਸ ਨਹੀਂ ਆਉਂਦੀ। ਜਦੋਂ ਜ਼ਿਆਦਾ ਦੇਰ ਹੋ ਜਾਂਦੀ ਹੈ ਤਾਂ ਘਰਦਿਆਂ ਨੂੰ ਚਿੰਤਾ ਹੋਣ ਲੱਗਦੀ ਹੈ ਤਾਂ ਉਹਨੂੰ ਫੋਨ ਕੀਤਾ ਜਾਂਦਾ, ਜਿਹੜਾ ਉਹਦਾ ਫੋਨ ਆ ਉਹ ਨਹੀਂ ਲੱਗਦਾ। ਫਿਰ ਆਲੇ ਦੁਆਲੇ ਪਤਾ ਕੀਤਾ ਜਾਂਦਾ, ਟਿਊਸ਼ਨ ਤੇ ਪਤਾ ਕੀਤਾ ਜਾਂਦਾ, ਜਿਹੜੇ ਉਹਦੇ ਦੋਸਤ ਹੁੰਦੇ ਨੇ ਉਹਦੇ ਨਾਲ ਟਿਊਸ਼ਨ ਤੇ ਪੜ੍ਹਦੇ ਹੁੰਦੇ ਉਹਨਾਂ ਤੋਂ ਪਤਾ ਕੀਤਾ ਜਾਂਦਾ। ਉਸ ਦਿਨ ਉੱਥੇ ਬਾਰਿਸ਼ ਹੁੰਦੀ ਹੁੰਦੀ ਹੈ ਥੋੜ੍ਹੀ ਥੋੜ੍ਹੀ, ਉਹਦਾ ਕਿਤੇ ਵੀ ਪਤਾ ਨਹੀਂ ਲੱਗਦਾ। ਰਾਤ ਦੇ 10 ਵੱਜ ਜਾਂਦੇ ਨੇ। 10 ਵਜੇ ਫਿਰ ਉਹਦਾ ਫਾਦਰ ਜਿਹੜਾ ਫੋਨ ਕਰਦਾ ਉਹਨੂੰ, ਤਾਂ ਰਿੰਗ ਜਾਂਦੀ ਹੈ, ਦੂਜੇ ਪਾਸਿਓਂ ਫੋਨ ਚੱਕਿਆ ਜਾਂਦਾ। ਜਦੋਂ ਫੋਨ ਚੱਕਿਆ ਜਾਂਦਾ, ਉੱਧਰੋਂ ਉਹਦੀ ਲੜਕੀ ਦੀ ਆਵਾਜ਼ ਨਹੀਂ ਹੁੰਦੀ, ਕਿਸੇ ਮੁੰਡੇ ਦੀ ਆਵਾਜ਼ ਹੁੰਦੀ ਹੈ ਤੇ ਕਿਹਾ ਜਾਂਦਾ, ਉਹ ਤੋਂ ਪੁੱਛਦਾ, ਬੇਟੀ ਤੂੰ ਕਿੱਥੇ ਹੈ? ਤਾਂ ਉੱਧਰੋਂ ਜਿਹੜੀ ਆਵਾਜ਼ ਆਉਂਦੀ ਹੈ ਉਹ ਸੁਣ ਕੇ ਹੈਰਾਨ ਹੋ ਜਾਂਦੇ ਨੇ ਜਿਹੜੇ ਨੇਹਾ ਦੇ ਫਾਦਰ ਹੁੰਦੇ ਨੇ। ਉਹ ਉੱਧਰੋਂ ਆਵਾਜ਼ ਆਉਂਦੀ ਹੈ ਵੀ ਫਲਾਣੀ ਜਗ੍ਹਾ ਤੇ ਸਕੂਟਰੀ ਖੜ੍ਹੀ ਹੈ ਤੇ ਆ ਕੇ ਦੇਖ ਲੈ। ਉਹ ਭੱਜਦੇ ਨੇ ਉੱਥੇ, ਪੁਲਿਸ ਨੂੰ ਵੀ ਫੋਨ ਕਰ ਦਿੱਤਾ ਜਾਂਦਾ, ਪਰ ਪੁਲਿਸ ਤੋਂ ਪਹਿਲਾਂ ਉਹ ਆਪ ਪਹੁੰਚ ਜਾਂਦੇ ਨੇ। ਨਾਲ ਸਾਹਮਣੇ ਜਿਹੜਾ ਹੁੰਦਾ ਸੁੰਨਸਾਨ ਏਰੀਆ ਹੁੰਦਾ ਹੈ, ਰੁੱਖ ਹੁੰਦੇ ਨੇ ਉੱਥੇ ਜੰਗਲ ਏਰੀਆ ਵਾਂਗੂ, ਤੇ ਉੱਧਰ ਨੂੰ ਉਹਦੇ ਜਿਹੜੇ ਫਾਦਰ ਹੁੰਦੇ ਨੇ, ਸਕੂਟੀ ਉੱਥੇ ਖੜ੍ਹੀ ਹੁੰਦੀ ਹੈ, ਉੱਧਰ ਨੂੰ ਜਾਂਦੇ ਨੇ, ਦੇਖਦੇ ਉੱਧਰ ਨੂੰ ਦੇਖਦੇ, ਉਹਨੂੰ ਆਵਾਜ਼ਾਂ ਮਾਰਦੇ ਨੇ। ਜਦੋਂ ਅੱਗੇ ਭੱਜਦੇ ਨੇ ਤੇ ਦੇਖਦੇ ਨੇ ਕਿ ਉਹਨਾਂ ਦੀ ਬੇਟੀ ਦੀ ਲਾਸ਼ ਪਈ ਹੁੰਦੀ ਹੈ। ਉਹ ਬਹੁਤ ਬੁਰੀ ਕੰਡੀਸ਼ਨ ਦੇ ਵਿੱਚ ਹੁੰਦੀ ਹੈ, ਉਹਦੇ ਸਰੀਰ 'ਤੇ ਕੋਈ ਕੱਪੜਾ ਨਹੀਂ ਹੁੰਦਾ ਤੇ ਆਪਾਂ ਸਮਝ ਸਕਦੇ ਹਾਂ ਵੀ ਉਹਦੇ ਨਾਲ ਹੈਵਾਨੀਅਤ ਹੋ ਚੁੱਕੀ ਹੁੰਦੀ ਹੈ। ਤੇ ਉਹਨੂੰ ਚੱਕ ਕੇ ਉਹ ਭੱਜਦੇ ਨੇ PGI ਵੱਲ ਨੂੰ, ਉੱਥੇ ਉਹਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਤੇ ਡਾਕਟਰਾਂ ਵੱਲੋਂ ਕਹਿ ਦਿੱਤਾ ਜਾਂਦਾ ਵੀ ਹੁਣ ਇਹਦੇ ਸਰੀਰ ਦੇ ਵਿੱਚ ਜਿਹੜੀ ਜਾਨ ਉਹ ਨਹੀਂ ਹੈ। ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕੀਤਾ ਜਾਂਦਾ, ਫਿਰ ਪੁਲਿਸ ਤਫਤੀਸ਼ ਸ਼ੁਰੂ ਹੁੰਦੀ ਹੈ। ਜਿੱਥੇ ਕੋਈ ਲਾਸ਼ ਮਿਲੀ ਸੀ ਨੇਹਾ ਦੀ, ਉੱਥੇ ਜਿਹੜੇ ਸੈਂਪਲ ਹੁੰਦੇ ਨੇ, ਬਲੱਡ ਸੈਂਪਲ ਜਾਂ ਹੋਰ ਵੀ ਉਹਨੂੰ ਜੋ ਕੁਛ ਮਿਲਦਾ, ਉੱਥੋਂ ਕਲੈਕਟ ਕੀਤਾ ਜਾਂਦਾ। ਤੇ ਸਭ ਤੋਂ ਪਹਿਲਾਂ ਜਿਹੜੇ ਉਹਦੇ ਦੋਸਤ ਹੁੰਦੇ ਨੇ ਨੇਹਾ ਦੇ, ਤਫਤੀਸ਼ ਜਿਹੜੇ ਕਰਦੀ ਹੈ ਪੁਲਿਸ ਟੀਮ, ਉਹਨਾਂ ਦਾ ਜਿਹੜਾ ਸ਼ੱਕ ਦੋਸਤਾਂ 'ਤੇ ਜਾਂਦਾ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਪੁਲਿਸ ਹਰ ਐਂਗਲ ਤੋਂ ਜਿਹੜਾ ਉਹ ਸੁਰਾਖ ਲੱਭਣ ਦੀ ਕੋਸ਼ਿਸ਼ ਕਰਦੀ ਹੈ, ਪਰ ਕਿਤੇ ਵੀ ਕੋਈ ਸੁਰਾਖ ਨਹੀਂ ਮਿਲਦਾ। ਹੁਣ ਦਿਨ ਬੀਤਦੇ ਜਾਂਦੇ ਨੇ, ਪਰ ਪੁਲਿਸ ਦੇ ਹੱਥ ਕੁਛ ਵੀ ਨਹੀਂ ਆ ਰਿਹਾ। ਪੁਲਿਸ ਆਪਣੀ ਜੀ ਜਾਨ ਲਾ ਰਹੀ ਹੈ, ਪਰ ਕਿਤੇ ਵੀ ਦੂਰ ਦੂਰ ਤੱਕ ਜਿਹੜਾ ਮੁਜਰਮ ਦਾ ਕੋਈ ਪਤਾ ਨਹੀਂ ਹੁੰਦਾ। ਇੱਕ ਜਵਾਨ ਲੜਕੀ ਜਿਹੜੀ ਪੜ੍ਹਨ ਵਾਸਤੇ ਗਈ ਸੀ, ਉਹਦੀ ਲਾਸ਼ ਮਿਲਦੀ ਹੈ, ਉਹ ਵੀ ਬਹੁਤ ਬੁਰੀ ਕੰਡੀਸ਼ਨ ਦੇ ਵਿੱਚ, ਤੇ ਉਹਦੇ ਜਿਹੜੇ ਕਾਤਲ ਦਾ ਪਤਾ ਨਹੀਂ।
ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਉਹਦੇ ਵਿੱਚ ਉਹਦੇ ਨਾਲ ਗਲਤ ਕੰਮ ਹੋਇਆ ਹੁੰਦਾ ਜਿਹੜਾ ਕਿ ਸਾਬਤ ਹੋ ਜਾਂਦਾ ਤੇ ਗਲਾ ਘੁੱਟ ਕੇ ਉਹਦੀ ਹੱਤਿਆ ਕੀਤੀ ਹੁੰਦੀ ਹੈ ਤੇ ਉਹਦੇ ਸਿਰ ਤੇ ਕੋਈ ਸੱਟ ਵੀ ਮਾਰੀ ਹੁੰਦੀ ਹੈ ਕਿਸੇ ਭਾਰੀ ਚੀਜ਼ ਨਾਲ। ਹੁਣ ਜਿਹੜੇ ਦੋਸਤਾਂ ਨੂੰ ਗ੍ਰਿਫਤਾਰ ਕੀਤਾ ਹੁੰਦਾ, ਉਹਨਾਂ ਤੋਂ ਪੁਲਿਸ ਨੂੰ ਕੋਈ ਵੀ ਸਬੂਤ ਨਹੀਂ ਮਿਲਦਾ। ਹੋਰ ਵੀ ਆਲੇ ਦੁਆਲੇ ਜਿਹੜੇ ਹਿਸਟਰੀ ਸ਼ੀਟਰ ਹੁੰਦੇ ਨੇ, ਸਭ ਤੋਂ ਪੁਲਿਸ ਪੂਰੀ ਆਪਣੀ ਜਾਨ ਲਾਉਂਦੀ ਹੈ, ਪਰ ਉਹਨਾਂ ਨੂੰ ਕਿਤੇ ਵੀ ਕਾਮਯਾਬੀ ਨਹੀਂ। ਹੁਣ ਜਿਹੜਾ ਕੇਸ ਹੈ ਹੌਲੀ ਹੌਲੀ ਠੰਡੇ ਬਸਤੇ ਜਾਣ ਲੱਗ ਜਾਂਦਾ। ਪੁਲਿਸ ਫਿਰ ਉੱਥੇ ਜਿਹੜੇ ਹਿਸਟਰੀ ਸ਼ੀਟਰ ਹੁੰਦੇ ਨੇ ਜਾਂ ਜਿਨ੍ਹਾਂ ਤੇ ਵੀ ਪੁਲਿਸ ਨੂੰ ਸ਼ੱਕ ਹੁੰਦਾ, DNA sample ਲਿਆ ਜਾਂਦਾ ਤੇ ਜਿਹੜੇ ਉੱਥੋਂ ਕਲੈਕਟ ਕੀਤਾ ਸੀ ਉਹਨਾਂ ਨੇ ਸੈਂਪਲ, ਉਹਨਾਂ ਦੇ ਨਾਲ ਮਿਲਾਣ ਕੀਤਾ ਜਾਂਦਾ, ਪਰ ਕਿਸੇ ਨਾਲ ਵੀ ਉਹਨਾਂ ਦਾ ਜਿਹੜਾ ਮੈਚ ਨਹੀਂ ਕਰਦਾ। ਹੁਣ ਇਹ ਕੇਸ ਹੌਲੀ ਹੌਲੀ ਜਿਹੜਾ ਇਹ ਠੰਡਾ ਹੋਣਾ ਸ਼ੁਰੂ ਹੋ ਜਾਂਦਾ। ਸਾਲ, 2 ਸਾਲ, 4 ਸਾਲ, 8 ਸਾਲ, ਬਹੁਤ ਲੰਬਾ ਸਮਾਂ ਲੰਘ ਜਾਂਦਾ ਤੇ ਲੋਕ ਵੀ ਭੁੱਲ ਜਾਂਦੇ ਨੇ ਨੇਹਾ ਨੂੰ, ਤੇ ਜਿਹੜੀ ਉਹਨਾਂ ਦੇ ਘਰ ਦੇ ਹੁੰਦੇ ਨੇ ਹੁਣ ਉਹ ਵੀ ਭੁੱਲ ਜਾਂਦੇ ਨੇ ਵੀ ਜਿਹੜਾ ਉਦੋਂ ਨਹੀਂ ਪਤਾ ਲੱਗਿਆ ਤਾਂ ਹੁਣ ਇਹਦਾ ਕੀ ਪਤਾ ਲੱਗੇਗਾ। ਤਕਰੀਬ 12 ਸਾਲ ਬਾਅਦ ਫਿਰ ਇੱਕ ਵਾਰਦਾਤ ਹੁੰਦੀ। ਇੱਕ ਲੜਕੀ ਹੁੰਦੀ ਹੈ ਮਨਦੀਪ ਕੌਰ, ਉਹ ਬਾਜ਼ਾਰ ਜਾਂਦੀ ਹੈ ਆਪਣੇ ਪਤੀ ਦੇ ਨਾਲ। ਉੱਥੇ ਸਮਾਨ ਲੈਂਦੇ ਨੇ, ਉਹਨਾਂ ਦੇ ਕੁਝ ਪੈਸੇ ਘੱਟ ਜਾਂਦੇ ਨੇ ਤੇ ਜਿਹੜਾ ਪਤੀ ਹੁੰਦਾ ਉਹ ਪੈਸੇ ਲੈਣ ਜਾਂਦਾ ਘਰੇ, ਤੇ ਜਦੋਂ ਆ ਕੇ ਦੇਖਦਾ ਤੇ ਉੱਥੇ ਮਨਦੀਪ ਨਹੀਂ ਮਿਲਦੀ। ਉਹ ਸੋਚਦਾ ਵੀ ਸ਼ਾਇਦ ਘਰ ਚਲੀ ਗਈ ਹੋਵੇ। ਘਰੇ ਜਾ ਕੇ ਦੇਖਦਾ ਘਰ ਵੀ ਨਹੀਂ ਹੁੰਦੀ ਤੇ ਉਹਨੂੰ ਲੱਭਿਆ ਜਾਂਦਾ। ਜਦੋਂ ਕਿਤੇ ਵੀ ਨਹੀਂ ਮਿਲਦੀ, ਫਿਰ ਪੁਲਿਸ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਜਾਂਦੀ ਹੈ। ਮਲੋਆ ਪੁਲਿਸ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਾਉਂਦੇ ਨੇ, ਜਿੱਥੋਂ ਦੀ ਵਾਰਦਾਤ ਹੁੰਦੀ ਹੈ, ਤੇ ਪੁਲਿਸ ਭਾਲ ਕਰਦੀ ਹੈ, ਪਰ ਉਹਦਾ ਕਿਤੇ ਪਤਾ ਨਹੀਂ ਲੱਗਦਾ। ਤੇ ਇਹ ਜਿਹੜੀ ਵਾਰਦਾਤ ਹੁੰਦੀ ਹੈ 11 ਜਨਵਰੀ 2022 ਦੀ। ਹੁਣ 12 ਜਨਵਰੀ 2022 ਨੂੰ ਜੰਗਲ ਦੇ ਵਿੱਚ ਉੱਥੇ ਮਲੋਆ ਦੇ ਨੇੜੇ ਇੱਕ 40 ਸਾਲ ਦੀ ਔਰਤ ਜਿਹੜੀ ਹੁੰਦੀ ਹੈ ਮਨਦੀਪ ਕੌਰ, ਉਹਦੀ ਲਾਸ਼ ਮਿਲਦੀ ਹੈ। ਹੁਣ ਇਹ ਜਿਹੜੀ ਲਾਸ਼ ਮਿਲਦੀ ਹੈ, ਜਿਵੇਂ ਸੇਮ ਜਿਸ ਕੰਡੀਸ਼ਨ ਦੇ ਵਿੱਚ ਨੇਹਾ ਦੀ ਲਾਸ਼ ਮਿਲੀ ਸੀ 2010 ਦੇ ਵਿੱਚ, ਉਸੇ ਕੰਡੀਸ਼ਨ ਦੇ ਵਿੱਚ ਮਨਦੀਪ ਕੌਰ ਦੀ ਲਾਸ਼ ਮਿਲਦੀ ਹੈ। ਸਿਰਫ ਇਹਨਾਂ ਦੀ ਉਮਰ ਦਾ ਫਰਕ ਹੁੰਦਾ ਹੈ। ਜਿਹੜੀ ਨੇਹਾ ਸੀ ਉਹ 22 ਸਾਲ ਦੀ ਸੀ ਤੇ ਜਿਹੜੀ ਮਨਦੀਪ ਕੌਰ ਹੁੰਦੀ ਹੈ ਇਹਦੀ ਉਮਰ 40 ਸਾਲ ਹੁੰਦੀ ਹੈ। ਇਹਦੇ ਵੀ ਸਰੀਰ ਤੇ ਕੋਈ ਕੱਪੜਾ ਨਹੀਂ ਹੁੰਦਾ ਤੇ ਹਵਾਨੀਅਤ ਇਹਦੇ ਨਾਲ ਵੀ ਹੋਈ ਹੁੰਦੀ, ਉਸੇ ਤਰੀਕੇ ਨਾਲ ਇਹਨੂੰ ਮਾਰਿਆ ਹੁੰਦਾ। ਹੁਣ ਇਹ 'ਤੇ ਜਦੋਂ ਪੁਲਿਸ ਫਿਰ ਸੁਰਾਖ ਲੱਭਣੇ ਸ਼ੁਰੂ ਕਰਦੀ ਹੈ, ਇੱਥੋਂ ਵੀ ਸੈਂਪਲ ਕਲੈਕਟ ਕੀਤੇ ਜਾਂਦੇ ਨੇ, ਜੋ ਵੀ ਉੱਥੋਂ ਉਹਨਾਂ ਨੂੰ ਬਲੱਡ ਦੇ ਤੇ ਹੋਰ ਜਿਹੜੇ ਮਿਲਦੇ ਨੇ, ਉੱਥੋਂ ਸੈਂਪਲ ਲੈ ਕੇ ਪੁਲਿਸ ਤੇ ਫਿਰ ਜਿਹੜੀ ਹੈ ਤਫਤੀਸ਼ ਸ਼ੁਰੂ ਕਰਦੀ ਹੈ। ਪਰ ਜਿਹੜਾ ਮਨਦੀਪ ਕੌਰ ਦੇ ਵੀ ਕਾਤਲ ਦਾ ਕਿਸੇ ਨੂੰ ਨਹੀਂ ਪਤਾ ਹੁੰਦਾ, ਨਾ ਇਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਹੁੰਦੀ ਹੈ, ਪਤਾ ਕੀਤਾ ਜਾਂਦਾ ਵੀ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ, ਨਾ ਕੋਈ ਐਸੀ ਦੁਸ਼ਮਣੀ ਹੁੰਦੀ ਹੈ ਤੇ ਨਾ ਹੀ ਕਾਤਲ ਦਾ ਪਤਾ ਲੱਗਦਾ। ਹੁਣ ਜਿਹੜਾ ਨੇਹਾ ਦਾ ਕੇਸ ਸੀ ਉਹ ਤਕਰੀਬਨ ਬੰਦ ਹੋ ਚੁੱਕਿਆ ਸੀ ਤੇ ਮਨਦੀਪ ਦੇ ਜਿਹੜਾ ਕੇਸ ਹੈ ਇਹਨੂੰ ਵੀ 2 ਸਾਲ ਬੀਤ ਜਾਂਦੇ ਨੇ। ਫਿਰ ਇੱਥੇ ਪੋਸਟਿੰਗ ਹੁੰਦੀ ਹੈ ਐਸਐਸਪੀ ਕਮਰਦੀਪ ਕੌਰ ਦੀ। ਤੋਂ ਪੁਰਾਣੀਆਂ ਫਾਈਲਾਂ ਜਿਹੜੀਆਂ ਨੂੰ ਕਢਾਉਂਦੇ ਨੇ, ਉਹਨਾਂ ਦੀ ਨਿਗਾਹ ਇਸ ਫਾਈਲ ਦੇ ਉੱਪਰ ਪੈਂਦੀ ਹੈ। ਉਹ ਪੁਰਾਣੀਆਂ ਕਹਿੰਦੇ ਵੀ ਜਿਹੜੀਆਂ ਸਭ ਤੋਂ ਪੁਰਾਣੀਆਂ ਫਾਈਲਾਂ ਨੇ, ਜਿਹੜੇ ਕੇਸ ਸੋਲਵ ਨਹੀਂ ਹੋਏ, ਉਹ ਫਾਈਲ ਲੈ ਕੇ ਆਓ। ਹੁਣ ਜਦੋਂ ਇਹ ਕੇਸ ਸਟੱਡੀ ਕਰਦੇ ਨੇ ਨੇਹਾ ਵਾਲਾ, ਤੇ ਉਦੋਂ ਬਾਅਦ ਉਹਨਾਂ ਦੇ ਹੱਥ ਲੱਗਦੀ ਹੈ ਫਾਈਲ ਮਨਦੀਪ ਕੌਰ ਵਾਲੀ। ਹੁਣ ਇਹ ਕੇਸ ਉਹਨਾਂ ਨੂੰ ਦੋਨੋਂ ਸੇਮ ਸੇਮ ਲੱਗਦੇ ਨੇ।
ਪੁਲਿਸ ਜਿਹੜੀ ਪਹਿਲਾਂ ਤਫਤੀਸ਼ ਕਰਦੀ ਹੈ, ਉਹ ਅੱਡ-ਅੱਡ ਐਂਗਲਾਂ ਤੇ ਕਰਦੀ ਹੈ। ਉਹਨਾਂ ਨੂੰ ਲੱਗਦਾ ਵੀ ਜਿਹੜੇ ਇਹ ਕਤਲ ਇਹ ਅਲੱਗ-ਅਲੱਗ ਬੰਦੇ ਨੇ ਕੀਤੇ ਨੇ, ਅਲੱਗ-ਅਲੱਗ ਜਗ੍ਹਾ ਤੇ ਹੋਏ ਨੇ, ਇਹਨਾਂ ਦਾ ਆਪਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਪਰ ਐਸਐਸਪੀ ਸਾਹਿਬ ਨੂੰ ਲੱਗਦਾ, ਕੰਵਰਦੀਪ ਕੌਰ ਜਿਹੜੇ ਹੁੰਦੇ ਨੇ, ਵੀ ਇਹ ਇੱਕੋ ਹੀ ਬੰਦੇ ਦਾ ਕੰਮ ਹੈ, ਜਿਹੜੇ ਕਤਲ ਵੀ ਸੇਮ, ਸਾਰਾ ਕੁਝ ਜਿਹੜਾ ਤਰੀਕਾ ਹੁੰਦਾ ਸੇਮ ਹੁੰਦਾ ਤੇ ਦੋਨਾਂ ਨਾਲ ਹਵਾਨੀਅਤ ਹੋਈ ਹੁੰਦੀ ਹੈ। ਹੁਣ ਉੱਥੋਂ ਕੀ ਕਰਦੇ ਨੇ, ਐਸਐਸਪੀ ਸਾਹਿਬ ਇੱਕ ਟੀਮ ਬਣਾਉਂਦੇ ਨੇ ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਹਰ ਹਾਲਤ ਦੇ ਵਿੱਚ ਜਿਹੜਾ ਕਾਤਲ ਹੈ ਉਹ ਚਾਹੀਦਾ। ਤੇ ਜਿਹੜੀ ਟੀਮ ਹੁੰਦੀ ਹੈ ਫਿਰ ਉਹ ਸਭ ਤੋਂ ਪਹਿਲਾਂ ਕੀ ਕਰਦੀ ਹੈ, ਰੇਹੜੀ ਵਾਲਾ, ਰਿਕਸ਼ੇ ਵਾਲੇ, ਟੈਕਸੀ ਡਰਾਈਵਰ, ਟੈਂਪੂ ਡਰਾਈਵਰ, ਇਹਨਾਂ ਦਾ ਉਹ ਏਰੀਏ ਦੇ ਵਿੱਚ ਕਰੀਬ 800 ਲੋਕਾਂ ਦਾ ਜਿਹੜਾ ਸੈਂਪਲ ਲਿਆ ਜਾਂਦਾ, ਬਲੱਡ ਸੈਂਪਲ ਲਿਆ ਜਾਂਦਾ। ਹੁਣ ਪੁਲਿਸ ਵਾਲੇ ਇੱਕ ਤਰ੍ਹਾਂ ਡਾਕਟਰ ਬਣ ਜਾਂਦੇ ਨੇ, ਭੇਸ ਬਦਲ ਕੇ ਉਹ ਇਕੱਲੇ ਇਕੱਲੇ ਜਣੇ ਦਾ ਸੈਂਪਲ ਲੈਂਦੇ ਨੇ। ਉਹ ਏਰੀਏ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਵੀ ਬਲੱਡ ਸੈਂਪਲ ਲਿਆ ਜਾਂਦਾ। ਉਹਨਾਂ ਨੂੰ ਕਿਹਾ ਜਾਂਦਾ, ਉਹਨਾਂ ਨੂੰ ਇਹ ਨਹੀਂ ਪਤਾ ਲੱਗਣ ਦਿੱਤਾ ਜਾਂਦਾ ਵੀ ਇਹ ਕਿਸੇ ਨਾਲ ਮਿਲਾਨ ਕਰਨਾ। ਉਹਨਾਂ ਨੂੰ ਕਿਹਾ ਜਾਂਦਾ ਵੀ ਇੱਕ ਕੈਂਪ ਲੱਗਣਾ, ਵੀ ਸਿਰਫ ਤੁਹਾਡਾ ਸੈਂਪਲ ਚਾਹੀਦਾ, ਜੇ ਤੁਸੀਂ ਇੱਛਾ ਹੋਈ ਤਾਂ ਤੁਸੀਂ ਆਪਣਾ ਬਲੱਡ ਜਿਹੜਾ ਦਾਨ ਕਰ ਸਕਦੇ ਹੋ, ਨਹੀਂ ਤਾਂ ਕੋਈ ਦਿੱਕਤ ਨਹੀਂ। ਹੁਣ ਸਮਝਾ ਕੇ ਸਾਰਿਆਂ ਦਾ ਬਲੱਡ ਸੈਂਪਲ ਲਿਆ ਜਾਂਦਾ। ਕਰੀਬ 800 ਲੋਕਾਂ ਤੱਕ ਜਿਹੜੀ ਹੈ ਪੁਲਿਸ ਉਹ ਪਹੁੰਚਦੀ ਹੈ। ਹੁਣ ਪੁਲਿਸ ਦੇਖੋ, ਇੱਕ ਰੇਤੇ ਦੇ ਢੇਰ ਦੇ ਵਿੱਚੋਂ ਸੂਈ ਲੱਭਣੀ ਹੁੰਦੀ ਹੈ ਤੇ ਕਿੰਨੀ ਮਿਹਨਤ ਕਰਦੀ ਹੈ। ਇਹ ਜਿੰਨੀ ਸੁਣਾਉਣੀ ਗੱਲ ਸੌਖੀ ਹੈ, ਇਹ ਕਰਨੀ ਓਨੀ ਔਖੀ ਹੈ। ਤੇ ਪੁਲਿਸ ਹਰ ਜਗ੍ਹਾ ਜਾਂਦੀ ਹੈ, ਸੈਂਪਲ ਇਕੱਠੇ ਕਰਦੀ ਹੈ, ਸਭ ਦਾ ਐਡਰੈਸ ਵਗੈਰਾ ਲਿਆ ਜਾਂਦਾ ਹੈ। ਉਦੋਂ ਬਾਅਦ ਉਹਨਾਂ ਸੈਂਪਲਾਂ ਦੇ ਨਾਲ ਮਿਲਾਨ ਕੀਤਾ ਜਾਂਦਾ। ਜਦੋਂ ਮਨਦੀਪ ਕੌਰ ਦੇ ਡੀਐਨਏ ਨਾਲ ਮਿਲਾਨ ਕਰਦੇ ਨੇ ਤਾਂ ਉਹਨਾਂ ਦੇ ਵਿੱਚੋਂ ਜਿਹੜੀ ਐਡੀ ਵੱਡੀ ਜਿਹੜੀ ਗਿਣਤੀ ਦੇ ਵਿੱਚ ਸੈਂਪਲ ਲਏ ਸੀ, ਇੱਕ ਜਿਹੜਾ ਸੈਂਪਲ ਹੁੰਦਾ ਉਹ ਮੈਚ ਕਰ ਜਾਂਦਾ। ਉਦੋਂ ਬਾਅਦ ਫਿਰ ਇਹ ਕੀ ਕਰਦੇ ਨੇ, ਕਹਿੰਦੇ ਹੁਣ ਨੇਹਾ ਦਾ ਜਿਹੜਾ ਸੈਂਪਲ ਉਸ ਟਾਈਮ ਲਿਆ ਗਿਆ ਸੀ ਉਹਦੇ ਨਾਲ ਵੀ ਮਿਲਾ ਕੇ ਦੇਖੋ। ਤੇ ਨੇਹਾ ਦੇ ਨਾਲ ਵੀ ਜਿਹੜਾ ਹੁੰਦਾ, ਜਿਹੜਾ ਉੱਥੋਂ ਨੇਹਾ ਦੇ ਕਤਲ ਦੇ ਟਾਈਮ ਤੇ ਸੈਂਪਲ ਲਏ ਗਏ ਸੀ, ਉਹਦੇ ਨਾਲ ਵੀ ਉਹ ਮੈਚ ਕਰ ਜਾਂਦਾ। ਜਿਹੜੇ ਡਾਕਟਰ ਬਣ ਕੇ ਪਹਿਲਾਂ ਸੈਂਪਲ ਲੈਣ ਗਏ ਸੀ, ਹੁਣ ਉਹ ਆਪਣੀ ਪੂਰੀ ਵਰਦੀ ਦੇ ਵਿੱਚ ਜਾਂਦੇ ਨੇ ਉਹਨੂੰ ਗ੍ਰਿਫਤਾਰ ਕਰਨ ਵਾਸਤੇ। ਜਦੋਂ ਗ੍ਰਿਫਤਾਰ ਕਰਨ ਵਾਸਤੇ ਜਾਂਦੇ ਨੇ ਉਹਨੂੰ ਉੱਥੋਂ ਫੜਿਆ ਜਾਂਦਾ। ਇੱਕ ਸਧਾਰਨ ਜਿਹਾ ਬੰਦਾ ਜਦੋਂ ਫੜਦੇ ਨੇ ਤਾਂ ਫਿਰ ਪੁਲਿਸ ਉਹ ਤੋਂ ਪੁੱਛਗਿੱਛ ਕਰਦੀ ਹੈ। ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ, ਪਰ ਪੁਲਿਸ ਤੇ ਹੁਣ ਗੁੱਸਾ ਬਹੁਤ ਸੀ ਕਿਉਂਕਿ ਇਹਨੇ ਬਹੁਤ ਜ਼ਿਆਦਾ ਹਵਾਨੀਅਤ ਕੀਤੀ ਸੀ। ਦੋ ਇਹਨੇ ਕਤਲ ਕੀਤੇ ਹੁੰਦੇ ਨੇ, ਉਹ ਵੀ ਬਹੁਤ ਬੁਰੀ ਤਰੀਕੇ ਨਾਲ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਉਹ ਮੋਨੂ ਨਾਮ ਦਾ ਜਿਹੜਾ ਸ਼ਖਸ ਉਹ ਵੀ ਬੋਲਦਾ। ਫਿਰ ਉਹ ਦੱਸਦਾ ਵੀ ਜਿੱਦਣ ਨੇਹਾ ਬਾਰਿਸ਼ ਹੋਣ ਕਰਕੇ ਇੱਕ ਜਗ੍ਹਾ ਰੁਕ ਜਾਂਦੀ ਹੈ, ਉੱਥੇ ਖੜ੍ਹੀ ਹੁੰਦੀ ਹੈ ਵੀ ਬਾਰਿਸ਼ ਥੋੜ੍ਹੀ ਘੱਟ ਹੋਏਗੀ ਤੇ ਮੈਂ ਜਾਵਾਂਗੀ। ਇਹ ਸ਼ਖਸ ਉਹਨੂੰ ਦੇਖਦਾ, ਉਹਨੂੰ ਦੇਖਦਾ ਰਹਿੰਦਾ, ਜਦੋਂ ਉੱਥੇ ਕੋਈ ਨਹੀਂ ਹੁੰਦਾ ਤਾਂ ਉਹਦੇ ਸਿਰ ਦੇ ਵਿੱਚ ਪੱਥਰ ਮਾਰਦਾ।
ਉਹਦਾ ਜਿਹੜਾ ਮੂੰਹ ਹੁੰਦਾ ਉਹ ਸਕੂਟੀ ਦੇ ਸ਼ੀਸ਼ੇ ਤੇ ਵੱਜਦਾ। ਉਹ ਲਹੂ ਲਹਾਨ ਹੋਈ ਨੇਹਾ ਨੂੰ ਚੱਕ ਕੇ ਜੰਗਲ ਦੇ ਵਿੱਚ ਲੈ ਜਾਂਦਾ। ਉੱਥੇ ਉਹਦੇ ਨਾਲ ਗਲਤ ਕੰਮ ਕੀਤਾ ਜਾਂਦਾ। ਉਸ ਤੋਂ ਬਾਅਦ ਉਹਨੂੰ ਕਤਲ ਕਰ ਦਿੰਦਾ। ਫਿਰ ਇਹ ਸ਼ਖਸ ਨੇਹਾ ਦੇ ਫਾਦਰ ਨਾਲ ਫੋਨ ਤੇ ਵੀ ਗੱਲ ਕਰਦਾ। ਇਸੇ ਤਰੀਕੇ ਨਾਲ ਇਹ 11 ਜਨਵਰੀ ਨੂੰ ਜਦੋਂ ਉੱਥੇ ਮਨਦੀਪ ਇਕੱਲੀ ਹੁੰਦੀ ਹੈ, ਉਹਨੂੰ ਗੱਲਾਂ ਦੇ ਵਿੱਚ ਲਾ ਕੇ ਇੱਕ ਸਾਈਡ ਤੇ ਲਿਜਾ ਕੇ ਉਹਨੂੰ ਫਿਰ ਜੰਗਲ ਦੇ ਵਿੱਚ ਲੈ ਜਾਂਦਾ ਧੱਕੇ ਨਾਲ, ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਵਿਰੋਧ ਕਰਦੀ ਹੈ ਫਿਰ ਉਹਦੇ ਇੱਟ ਮਾਰਦਾ ਹੈ ਸਿਰ ਦੇ ਵਿੱਚ, ਉਹਨੂੰ ਲਹੂ ਲਹਾਨ ਹੋਈ ਨੂੰ ਉਹਦੇ ਮੂੰਹ ਦੇ ਵਿੱਚ ਕੱਪੜਾ ਪਾ ਦਿੰਦਾ ਤੇ ਉਹਦੇ ਨਾਲ ਵੀ ਇਹ ਹੈਵਾਨੀਅਤ ਕਰਦਾ। ਉਹ ਤੋਂ ਬਾਅਦ ਉਹਨੂੰ ਮਾਰ ਦਿੱਤਾ ਜਾਂਦਾ। ਤੇ ਇਹ ਦੋ ਕੇਸ ਜਦੋਂ ਖੁੱਲ੍ਹਦੇ ਨੇ, ਫਿਰ ਇਹ ਦੋ ਜਿਹੜੇ ਹੁੰਦੇ ਨੇ ਕੇਸ ਹਿਮਾਚਲ ਦੇ ਵਿੱਚ ਵੀ ਇਹਨੇ ਕੀਤੇ ਹੁੰਦੇ ਨੇ। ਉੱਥੇ ਇੱਕ ਕੇਸ ਦੇ ਵਿੱਚ ਨਹੀਂ ਪਤਾ ਲੱਗਦਾ, ਇੱਕ ਕੇਸ ਦੇ ਵਿੱਚ ਇਹਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ, ਪਰ ਕੋਈ ਸਬੂਤ ਨਹੀਂ ਹੁੰਦਾ, ਇਹ ਉੱਥੋਂ ਬਰੀ ਹੋ ਜਾਂਦਾ। ਇਹਦੇ ਉੱਤੇ ਹੋਰ ਵੀ ਛੋਟੇ-ਮੋਟੇ ਕਈ ਕੇਸ ਚੱਲਦੇ ਹੁੰਦੇ ਨੇ। ਤੇ ਫਿਰ ਤੇ FIR ਦਰਜ ਹੁੰਦੀ ਹੈ। ਫਿਰ ਇਹਨੂੰ ਪੁਲਿਸ ਇਹ ਵੀ ਦੇਖਦੇ ਨੇ ਵੀ ਇਹ ਇੰਨੇ ਸਾਲ ਫੜਿਆ ਕਿਉਂ ਨਹੀਂ ਗਿਆ। ਜਿਹੜਾ ਮੋਨੂ ਸੀ, ਇਹਦੇ ਕੋਲ ਨਾ ਤਾਂ ਕੋਈ ਫੋਨ ਹੁੰਦਾ, ਨਾ ਇਹਦਾ ਕੋਈ ਬੈਂਕ ਅਕਾਊਂਟ ਹੁੰਦਾ, ਨਾ ਇਹਦਾ ਕੋਈ ਆਧਾਰ ਕਾਰਡ, ਇਹਦੇ ਕੋਲ ਐਸਾ ਕੋਈ ਵੀ ਆਪਣਾ ਪ੍ਰੂਫ ਨਹੀਂ ਹੁੰਦਾ ਜਿਹਤੇ ਇਹਨੂੰ ਟਰੇਸ ਕੀਤਾ ਜਾ ਸਕੇ। ਤੇ ਇਹ ਫਿਰ ਅਖੀਰ ਜਿਹੜੀ ਪੁਲਿਸ ਨੂੰ ਕਾਮਯਾਬੀ ਮਿਲੀ, ਫਿਰ ਇਹਦੀ ਚਾਰਜ ਸ਼ੀਟ ਦਾਖਲ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਕਿਉਂਕਿ ਹਜੇ ਮਾਮਲਾ ਤਾਜ਼ਾ ਹੀ ਹੈ। ਉਹ ਤੋਂ ਬਾਅਦ ਇਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਤੇ ਹੁਣ ਪੁਲਿਸ ਦੀ ਜਿਹੜੀ ਕੋਸ਼ਿਸ਼ ਹੈ ਵੀ ਇਹਨੂੰ ਫਾਂਸੀ ਦੀ ਸਜ਼ਾ ਦਵਾਈ ਜਾਵੇ, ਕਿਉਂਕਿ 4 ਕਤਲ ਕਰ ਚੁੱਕੇ ਹੈ, 2 ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਤੇ 2 ਹਿਮਾਚਲ ਦੇ ਵਿੱਚ। ਉੱਥੇ ਵੀ ਛੋਟੀਆਂ-ਛੋਟੀਆਂ 2 ਬੱਚੀਆਂ ਦੇ ਕਤਲ ਕਰ, ਉਹਨਾਂ ਨਾਲ ਵੀ ਗਲਤ ਕੰਮ ਕਰਦਾ। ਪਰ ਪੁਲਿਸ ਨੇ ਇੱਕ ਐਡੀ ਵੱਡੀ, ਜਿੱਥੇ ਕਿ ਕੋਈ ਵੀ ਲੀਡ ਉਹਨਾਂ ਕੋਲ ਨਹੀਂ ਸੀ, ਕੋਈ ਵੀ ਸੁਰਾਖ ਨਹੀਂ ਸੀ, ਪਰ ਫਿਰ ਵੀ ਅਖੀਰ ਪੁਲਿਸ ਜਦੋਂ ਫੜਨ ਤੇ ਆਈ ਤੇ ਉਹਨੂੰ ਗ੍ਰਿਫਤਾਰ ਕੀਤਾ। ਇੱਕ ਐਸਾ ਹੈਵਾਨ ਜਿਹੜੀ ਕਿ ਸਭ ਦੀ ਇੱਛਾ ਇਹੀ ਹੋਏਗੀ ਵੀ ਇਹਨੂੰ ਫਾਂਸੀ ਦੀ ਸਜ਼ਾ ਜ਼ਰੂਰ ਹੋਣੀ ਚਾਹੀਦੀ। ਇਹਨੇ ਹੱਸਦੇ ਵਸਦੇ ਕਿੰਨੇ ਘਰ ਉਜਾੜ ਦਿੱਤੇ ਇੱਕ ਆਪਣੀ ਹਵਸ ਦੇ ਵਿੱਚ ਆ ਕੇ। ਤੇ ਹੁਣ ਇਹ ਬੰਦਾ ਜੇਲ੍ਹ ਦੇ ਵਿੱਚ। ਤੇ ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।